ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sandeep singh kafar Ruri Kalan voice group ਤੋਂ। ਅੱਜ ਮੈਂ ਆਪਣੇ ਲਿਖਤਾਂ ਨੂੰ ਫੋਲ ਲਿਆ ਸੀ, ਉਹਦੇ ਵਿੱਚੋਂ ਮੇਰੀ ਇੱਕ ਲਿਖਤ "ਮੈਂ ਕਾਫਰ ਕਿਉਂ ਹਾਂ" ਮੇਰੇ ਹੱਥ ਲੱਗੀ ਹੈ ਤੇ ਦੋ ਪਾਰਟ ਨੇ। ਇੱਕ ਪਾਰਟ ਮੇਰੇ ਹੱਥ ਦੇ ਵਿੱਚ ਹੈ, ਉਹਦੀ ਮੈਂ ਆਪ ਜੀ ਦੇ ਨਾਲ ਸਾਂਝ ਪਾਉਣਾ, ਕਿਉਂਕਿ ਕਈ ਵੀਰਾਂ ਦੇ ਮੇਰੇ ਕੋਲੇ ਫੋਨ ਆਉਂਦੇ ਨੇ, ਕਈ ਮੈਨੂੰ ਮੈਸੇਜ ਕਰਦੇ ਨੇ ਵੀ ਤੁਸੀਂ ਆਪਣੇ ਨਾਂ ਦੇ ਨਾਲ ਕਾਫਰ ਕਿਉਂ ਲਾਉਂਦੇ ਹੋ। ਦੂਸਰੀ ਗੱਲ ਆ, ਕਿਸੇ ਕੋਸ਼ ਦੇ ਵਿੱਚ ਕਾਫਰ ਦਾ ਅਰਥ ਹੋ ਸਕਦਾ ਖੁਦਾ ਦੀ ਹੋਂਦ ਤੋਂ ਮੁਨਕਰ ਹੋਣਾ ਹੋਵੇ, ਪਰ ਮੇਰੀ ਦੁਨੀਆ ਦੇ ਵਿੱਚ ਕਾਫਰ ਦਾ ਅਰਥ ਆ ਜਿਹੜੇ ਲੋਕਾਂ ਨੂੰ ਸਮਝਿਆ ਨਹੀਂ ਗਿਆ ਜਾਂ ਜਿਹੜੇ ਲੋਕ ਸਮਝੇ ਨਹੀਂ ਜਾ ਸਕਦੇ, ਉਹ ਅਸਲ ਦੇ ਵਿੱਚ ਉਹਨਾਂ ਲੋਕਾਂ ਨੂੰ ਦੁਨੀਆ ਨੇ ਕਾਫਰ ਸਮਝਿਆ। ਮੈਂ ਆਪਣੇ ਲੇਖ ਦੀ ਆਰੰਭਤਾ ਕਰਾਂ, ਛੋਟੇ ਛੋਟੇ ਪੁਆਇੰਟ ਨੇ, ਬਿੰਦੂ ਨੇ, ਧਰਮ ਦੀ ਦੁਨੀਆ ਦੇ ਵਿੱਚ ਆਈਆਂ ਹੋਈਆਂ ਊਣਤਾਈਆਂ ਨੇ, ਬੜਾ ਧਿਆਨ ਦੇ ਕੇ ਸੁਣਨ ਦੀ ਕੋਸ਼ਿਸ਼ ਕਰਨਾ। ਹਰ ਮਜ਼ਹਬ ਨੇ ਬੱਕਰੇ ਜਾਂ ਹੋਰ ਪਸ਼ੂਆਂ ਦੀ ਬਲੀ ਦਿੱਤੀ। ਨਿਹੰਗ ਸਿੰਘਾਂ ਨੇ ਬੱਕਰੇ ਝਟਕਾਏ, ਸ਼ਸਤਰਾਂ ਨੂੰ ਖੂਨ ਦੇ ਟਿੱਕੇ ਲਾਏ ਤੇ ਇਹ ਸਾਰਾ ਕਰਮ ਕਰਕੇ ਇਹ ਲੋਕ ਧਰਮੀ ਰਹੇ। ਮੈਂ ਮਾਸ ਖਾਧਾ ਤੇ ਅਧਰਮੀ ਹੋ ਗਿਆ। ਸਰੋਵਰ ਵਿੱਚ ਤੈਰ ਰਹੀਆਂ ਮੱਛੀਆਂ ਨੂੰ ਦੇਖ ਕੇ ਲੋਕੀ ਆਖ ਰਹੇ ਸਨ, ਇਹ ਪੁਰਾਣੇ ਸਮੇਂ ਦੇ ਕੋਈ ਭਗਤ ਹਨ ਜੋ ਹਰ ਵੇਲੇ ਹਰਜਸ ਨੂੰ ਸੁਣਦੇ ਨੇ। ਮੈਂ ਉਹਨਾਂ ਲੋਕਾਂ ਨੂੰ ਆਖਿਆ, ਭਗਤਾਂ ਦੇ ਪਕੌੜੇ ਖਾਧੇ ਆ ਕਦੇ? ਲੋਕ ਮੈਨੂੰ ਗਾਲਾਂ ਕੱਢ ਰਹੇ ਸਨ। ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਭੋਗ ਪਿਆ। ਸਰੂਪ ਗੁਰੂ ਘਰ ਲੈ ਕੇ ਜਾਣ ਲੱਗੇ ਤਾਂ ਲੋਕਾਂ ਆਖਿਆ, ਰੁਕ ਜਾਓ, 10:45 ਹੋਏ ਹਨ। ਮੈਂ ਆਖਿਆ, ਅਸੀਂ ਸਾਰੇ ਪੌਣੀ ਸਦੀ ਵਿੱਚ ਜਨਮੇ ਆਂ। ਮੇਰੀ ਗੱਲ ਸੁਣ ਕੇ ਸਾਰੇ ਮੈਨੂੰ ਅੱਖਾਂ ਕੱਢ ਰਹੇ ਸਨ। ਚੌਂਕ ਵਿੱਚ ਨਾਰੀਅਲ, ਸੰਧੂਰ, ਲਾਲ ਕੱਪੜਾ ਦੇਖ ਕੇ ਲੋਕਾਂ ਨੇ ਲੰਘਣਾ ਬੰਦ ਕਰ ਦਿੱਤਾ। ਦੇਖਦਿਆਂ ਦੇਖਦਿਆਂ ਲੋਕਾਂ ਦੀ ਭੀੜ ਇਕੱਠੀ ਹੋ ਗਈ। ਮੈਂ ਉਸ ਭੀੜ ਦੇ ਵਿੱਚ ਗਿਆ, ਉਹ ਸਾਰੇ ਸਮਾਨ ਨੂੰ ਉੱਥੋਂ ਚੱਕ ਕੇ ਪਰਾਂ ਸੁੱਟ ਦਿੱਤਾ ਤੇ ਉਸ ਟੂਣੇ ਦੀ ਜਗ੍ਹਾ ਦੇ ਉੱਤੇ ਆਪ ਖੜ੍ਹਾ ਹੋ ਗਿਆ। ਮੈਨੂੰ ਅੱਜ ਤੱਕ ਕੁਝ ਨਹੀਂ ਹੋਇਆ, ਪਰ ਮੈਨੂੰ ਦੇਖ ਕੇ ਉਸ ਸਮੇਂ ਲੋਕਾਂ ਨੂੰ ਪਤਾ ਨਹੀਂ ਕੀ ਹੋਇਆ ਸੀ, ਮੇਰੀ ਸਮਝ ਦੇ ਵਿੱਚ ਅੱਜ ਤੱਕ ਨਹੀਂ ਆਇਆ। ਮਾਸ ਖਾਣ ਦੀ ਗੱਲ ਕਰਦਿਆਂ ਹੋਇਆਂ ਪੰਜਾਬੀ ਯੂਨੀਵਰਸਿਟੀ MA religion ਦੀ ਕਲਾਸ ਦੇ ਵਿੱਚ ਦਲੀਲ ਦਿੱਤੀ ਗਈ ਕਿ ਮਾਸ ਖਾਣ ਵਾਲਿਆਂ ਦੇ ਪਿਛਲੇ ਦੰਦ ਵੱਡੇ ਹੁੰਦੇ ਨੇ, ਅਗਲੇ ਦੰਦ ਛੋਟੇ ਹੁੰਦੇ ਨੇ। ਇਸ ਲਈ ਮਨੁੱਖ ਦੇ ਦੰਦ ਨੇ ਉਹ ਬਰਾਬਰ ਨੇ, ਉਹ ਮਾਸਾਹਾਰੀ ਨਹੀਂ, ਉਹ ਸ਼ਾਕਾਹਾਰੀ ਆ। ਮੈਂ ਆਖਿਆ, ਸਾਡੇ ਪਿੰਡ ਦੇ ਵਿੱਚ ਚਾਰ ਪੰਜ ਬੰਦੇ ਐਸੇ ਨੇ ਜਿਨ੍ਹਾਂ ਦੇ ਪਿਛਲੇ ਦੰਦ ਵਧੇ ਹੋਏ ਨੇ, ਕੀ ਉਹ ਮਾਸਾਹਾਰੀ ਹਨ? ਮੇਰੀ ਇਹ ਗੱਲ ਸੁਣ ਕੇ ਸਾਰੇ ਸੋਚਾਂ ਦੇ ਵਿੱਚ ਡੁੱਬ ਗਏ। ਅਗਲੀ ਦਲੀਲ ਦਿੰਦਿਆਂ ਹੋਇਆਂ ਇਹ ਆਖਿਆ ਕਿ ਮਨੁੱਖ ਮਾਸਾਹਾਰੀ ਨਹੀਂ, ਮਨੁੱਖ ਸ਼ਾਕਾਹਾਰੀ ਆ, ਔਰ ਜਿਹੜੇ ਮਾਸਾਹਾਰੀ ਹੁੰਦੇ ਨੇ ਉਹ ਕੱਚੇ ਮਾਸ ਨੂੰ ਖਾਂਦੇ ਨੇ। ਮੈਂ ਆਖਿਆ, ਮਨੁੱਖ ਤੇ ਸਾਗ ਸਬਜ਼ੀਆਂ ਨੂੰ ਵੀ ਪਕਾ ਕੇ ਖਾਂਦਾ, ਇਹ ਤੇ ਘਾਹ ਨੂੰ ਵੀ ਪਕਾ ਕੇ ਖਾਂਦਾ, ਫੇਰ ਮਨੁੱਖ ਸ਼ਾਕਾਹਾਰੀ ਕਿਵੇਂ ਹੋਇਆ? ਮੇਰੀ ਇਹ ਦਲੀਲ ਸੁਣ ਕੇ ਸਾਰੀ ਦੀ ਸਾਰੀ ਕਲਾਸ ਹੱਕੀ ਬੱਕੀ ਰਹਿ ਗਈ।
ਇਸ ਤੋਂ ਅਗਲੀ ਘਟਨਾ ਮੈਂ ਆਪ ਜੀ ਦੇ ਨਾਲ ਸਾਂਝੀ ਕਰਾਂ। ਧਰਮ ਦੇ ਨਾਂ ਤੇ ਉਗਰਾਹੀ ਕਰਨ ਵਾਲੇ ਸਾਡੇ ਘਰੋਂ ਕਣਕ ਆਦਿ ਲੈ ਕੇ ਜਾਣ ਲੱਗੇ। ਮੈਂ ਉਹਨਾਂ ਨੂੰ ਰੋਕ ਕੇ ਪੁੱਛਿਆ ਕਿ ਤੁਸੀਂ ਪਾਣੀ ਲਾਉਣ ਵਾਸਤੇ ਆਏ ਸੀ? ਸਾਰਾ ਪਿੰਡ ਬੜਾ ਹੈਰਾਨ ਸੀ ਕਿ ਇਸ ਨੇ ਬਾਬਿਆਂ ਨੂੰ ਖਾਲੀ ਮੋੜ ਦਿੱਤਾ, ਇਸ ਨੇ ਬਾਬਿਆਂ ਨੂੰ ਖਾਲੀ ਮੋੜ ਦਿੱਤਾ। ਪਿੰਡ ਵਿੱਚ ਬਜ਼ੁਰਗ ਦੀ ਮੌਤ ਹੋਈ। ਪਰਿਵਾਰ ਵਾਲਿਆਂ ਨੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਟੈਂਟ ਵਿੱਚ ਲਾ ਕੇ ਅੰਤਿਮ ਅਰਦਾਸ ਕੀਤੀ ਅਤੇ ਬੜਾ ਖੁੱਲ੍ਹਾ ਖਰਚਾ ਕੀਤਾ। ਮੇਰੇ ਸੁਣਨ ਦੇ ਵਿੱਚ ਆਇਆ ਕਿ ਲਗਭਗ 5 ਲੱਖ ਰੁਪਏ ਦਾ ਖਰਚਾ ਕਰ ਦਿੱਤਾ, ਕਿਉਂਕਿ ਕਈ ਧਾਰਮਿਕ ਸਥਾਨਾਂ ਨੂੰ ਵੀ ਚੰਦੇ ਦਿੱਤੇ ਗਏ ਤੇ ਕਈ ਹੋਰ ਵੀ ਸ਼ੋਸ਼ੇ ਕੀਤੇ ਗਏ। ਮੈਂ ਸਟੇਜ ਦੇ ਉੱਤੇ ਚੜ੍ਹਿਆ, ਮਾਈਕ ਦੇ ਵਿੱਚ ਬੋਲਣਾ ਸ਼ੁਰੂ ਕੀਤਾ। ਮੈਂ ਕਿਹਾ, ਇਹ ਕੋਈ ਅਕਲ ਵਾਲੀ ਗੱਲ ਨਹੀਂ, ਇਹ ਕੋਈ ਧਰਮੀ ਬੰਦਿਆਂ ਦੀ ਨਿਸ਼ਾਨੀ ਨਹੀਂ ਕਿ ਮਰਿਆਂ ਦੇ ਨਾਂ ਦੇ ਉੱਤੇ ਇਤਨਾ ਪੈਸਾ ਬਰਬਾਦ ਕੀਤਾ ਜਾਵੇ, ਰੱਜਿਆਂ ਨੂੰ ਤਰ੍ਹਾਂ ਤਰ੍ਹਾਂ ਦੇ ਲੰਗਰ ਲਾ ਕੇ ਰਜਾਇਆ ਜਾਵੇ, ਬੇਲੋੜੀਆਂ ਰਸਮਾਂ ਕੀਤੀਆਂ ਜਾਣ। ਮੈਂ ਕਿਹਾ, ਇਸ 5 ਲੱਖ ਦੇ ਨਾਲ ਘਰ ਦੇ ਵਿੱਚ ਬੈਠੇ ਜਿਹੜੇ ਤਿੰਨ ਬੇਰੋਜ਼ਗਾਰ ਨੌਜਵਾਨ ਨੇ, ਇਹ ਪੈਸਾ ਉਹਨਾਂ ਦੇ ਰੋਜ਼ਗਾਰ ਦੇ ਉੱਤੇ ਵੀ ਖਰਚਿਆ ਜਾ ਸਕਦਾ ਸੀ। ਮੇਰੀ ਗੱਲ ਸੁਣਨ ਤੋਂ ਬਾਅਦ, ਮੇਰੇ ਇਸ ਲੈਕਚਰ ਤੋਂ ਬਾਅਦ ਉਸ ਪਰਿਵਾਰ ਨੇ ਮੇਰਾ ਵਾਕਆਊਟ ਕਰ ਦਿੱਤਾ। ਖੇਤਾਂ ਵਿੱਚ ਪਈ ਸ਼ਹੀਦਾਂ ਦੀ ਜਗ੍ਹਾ, ਛੋਟੀ ਜਿਹੀ ਇੱਟਾਂ ਦੀ ਮੱਟੀ, ਸੰਗਮਰਮਰ ਵਿੱਚ ਮੜ੍ਹਨ ਅਤੇ ਵੱਡੀ ਬਣਾਉਣ ਦੇ ਉੱਤੇ 10 ਲੱਖ ਰੁਪਈਆ ਪਿੰਡ ਵਾਲਿਆਂ ਨੇ ਉਗਰਾਹੀ ਕਰਕੇ ਲਾਉਣ ਦਾ ਮਤਾ ਪਕਾਇਆ। ਮੈਂ ਆਖਿਆ, ਰੁਕੋ, ਨਸ਼ਾ ਛੁਡਾਓ, ਆਪਣੇ ਪਿੰਡ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਖੋਲ੍ਹੋ, ਜਿਸ ਨੂੰ ਖਾਸ ਨਿਗਰਾਨੀ ਦੇ ਹੇਠ ਚਲਾਇਆ ਜਾਵੇ ਅਤੇ ਲੋਕਾਂ ਨੂੰ ਇਸ ਨਸ਼ੇ ਦੀ ਲਾਹਨਤ ਤੋਂ ਮੁਕਤ ਕੀਤਾ ਜਾਵੇ। ਸਾਰਿਆਂ ਨੇ ਮੇਰੀ ਗੱਲ ਸੁਣ ਕੇ ਨਾਂਹ ਦੇ ਵਿੱਚ ਸਿਰ ਹਿਲਾ ਦਿੱਤਾ ਤੇ ਮੈਨੂੰ ਪਤਾ ਲੱਗਿਆ ਇਹ ਸ਼ਹੀਦਾਂ ਦੀ ਜਗ੍ਹਾ ਦੀ ਗੱਲ ਨਹੀਂ, ਇਹ ਤੇ ਸਾਰਾ ਹੀ ਪਿੰਡ ਸ਼ਹੀਦ ਹੋਇਆ ਪਿਆ। ਮੇਰੇ ਬਜ਼ੁਰਗ ਦੀ ਲਾਸ਼ ਮੇਰੇ ਸਾਹਮਣੇ ਪਈ ਸੀ। ਮੈਨੂੰ ਆਖਿਆ, ਲੋਈ ਪਾ, ਮਰੇ ਦੇ ਉੱਤੇ ਲੋਈ ਪਾ ਦੇ। ਮੈਂ ਕੋਲ ਖੜ੍ਹੀ ਕੰਮ ਵਾਲੀ, ਜੋ ਠੰਡ ਦੇ ਨਾਲ ਕੰਬ ਰਹੀ ਸੀ, ਉਸ ਦੇ ਉੱਤੇ ਲੋਈ ਪਾ ਦਿੱਤੀ। ਔਰ ਮੈਂ ਆਖਿਆ, ਮਰਿਆਂ ਨੂੰ ਦੇਣ ਲਈ ਮੇਰੇ ਕੋਲੇ ਕੁਝ ਨਹੀਂ, ਮੈਂ ਜਿਉਂਦਿਆਂ ਨੂੰ ਕੁਝ ਦੇ ਸਕਦਾ ਹੋਇਆ ਤੇ ਮੈਂ ਜ਼ਰੂਰ ਦੇਵਾਂਗਾ। ਮੇਰਾ ਸਾਰਾ ਹੀ ਪਰਿਵਾਰ ਮੇਰੀ ਇਸ ਹਰਕਤ ਤੋਂ ਅੱਜ ਤੱਕ ਨਾਰਾਜ਼ ਆ। ਮੇਰੀ ਭੈਣ ਦੇ ਘਰ ਤੀਸਰੀ ਬੱਚੀ ਦਾ ਜਨਮ ਹੋਇਆ। ਸਾਰੇ ਰੋ ਰਹੇ ਸਨ, ਆਖ ਰਹੇ ਸਨ, ਮੁੰਡਾ ਕਿਉਂ ਨਹੀਂ ਹੋਇਆ? ਮੈਂ ਉਹਦੇ ਘਰ ਦੇ ਵਿੱਚ ਗਿਆ, ਉਸ ਨਵ ਜਨਮੀ ਬੱਚੀ ਨੂੰ ਚੁੱਕ ਕੇ ਆਪਣੇ ਘਰ ਲੈ ਆਇਆ। ਮੈਂ ਆਖਿਆ, ਹੁਣ ਤੁਸੀਂ ਸਾਰੇ ਖੁਸ਼ ਰਹੋ। ਮੇਰੇ ਕੋਲ ਧਰਮ ਦੀਆਂ ਕਿਤਾਬਾਂ ਕਿਸੇ ਕੱਪੜੇ ਵਿੱਚ ਲਪੇਟੀਆਂ ਨਾ ਹੋਣ ਕਰਕੇ ਮੇਰੇ ਮਿੱਤਰ ਨੇ ਆਖਿਆ, ਤੁਸੀਂ ਪੋਥੀਆਂ ਦਾ ਸਤਿਕਾਰ ਨਹੀਂ ਕਰਦੇ। ਮੈਂ ਆਖਿਆ, ਮੈਂ ਇੱਕ ਦਿਨ ਵਿੱਚ 8-10 ਘੰਟੇ ਇਹਨਾਂ ਨੂੰ ਪੜ੍ਹ ਕੇ ਗੁਜ਼ਾਰਦਾ ਹਾਂ। ਪਰ ਉਹ ਮੇਰੇ ਸਤਿਕਾਰ ਨੂੰ ਅੱਜ ਤੱਕ ਨਹੀਂ ਸਮਝ ਸਕਿਆ ਤੇ ਮੈਂ ਉਹਦੀ ਦਿੱਤੀ ਹੋਈ ਦਲੀਲ ਨੂੰ।
ਮੈਂ ਆਖਿਆ, ਸਰੋਵਰ ਦਾ ਪਾਣੀ ਗੰਦਾ ਹੈ। ਉਹਨਾਂ ਨੇ ਆਖਿਆ, ਜਲ ਹੁੰਦਾ, ਪਾਣੀ ਨਹੀਂ, ਅੰਮ੍ਰਿਤ ਹੁੰਦਾ। ਚੌਂਕ ਵਿੱਚ ਲੋਕਾਂ ਦੀ, ਪਾਣੀ ਵਾਲੀ ਟੈਂਕੀ ਦੇ ਕੋਲ ਲੋਕਾਂ ਦੀ ਭੀੜ ਜਮ੍ਹਾਂ ਹੋਈ, ਇਕੱਠੀ ਹੋਈ। ਮੈਂ ਉਹਨਾਂ ਨੂੰ ਪੁੱਛਿਆ ਵੀ ਇਤਨੀ ਭੀੜ ਕਿਉਂ ਇਕੱਠੀ ਹੋਈ ਆ? ਉਹਨਾਂ ਨੇ ਮੈਨੂੰ ਟੂਟੀ ਖੋਲ੍ਹ ਕੇ ਦਿਖਾਈ ਤੇ ਉਹਦਾ ਪਾਣੀ ਬਿਲਕੁਲ ਸਰੋਵਰ ਦੇ ਪਾਣੀ ਵਰਗਾ ਸੀਗਾ। ਉਹ ਕਹਿੰਦੇ, ਇਹ ਗੰਦਾ ਪਾਣੀ ਆ। ਮੈਂ ਕਿਹਾ, ਨਹੀਂ, ਇਹ ਤੇ ਸਰੋਵਰ ਦਾ ਜਲ ਆ, ਇਹ ਤੇ ਸਰੋਵਰ ਦਾ ਅੰਮ੍ਰਿਤ ਆ। ਉਹ ਮੇਰੀ ਇਸ ਗੱਲ ਨੂੰ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋਏ ਤੇ ਕਈ ਦਿਨ ਉੱਥੇ ਪਾਣੀ ਦੀ ਸਫਾਈ ਲਈ ਲੋਕ ਧਰਨੇ ਦਿੰਦੇ ਰਹੇ। ਅੰਮ੍ਰਿਤਧਾਰੀ ਹੋ ਕੇ ਮੈਂ ਬੁੱਤ ਦੇ ਅੱਗੇ ਮੱਥਾ ਟੇਕਿਆ। ਲੋਕਾਂ ਨੇ ਮੈਨੂੰ ਰੋਕਿਆ ਔਰ ਆਖਣ ਲੱਗੇ, ਤੂੰ ਅੰਮ੍ਰਿਤਧਾਰੀ ਹੋ ਕੇ ਬੁੱਤ ਦੇ ਅੱਗੇ ਮੱਥਾ ਟੇਕਿਆ, ਗੁਰਬਾਣੀ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ, ਬੁੱਤ ਪੂਜ ਪੂਜ ਹਿੰਦੂ ਮੂਏ। ਐਸੀਆਂ ਉਹਨਾਂ ਨੇ ਅਨੇਕਾਂ ਦਲੀਲਾਂ ਦਿੱਤੀਆਂ। ਮੈਂ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹੋਏ ਦੇਖਦਾ ਤੇ ਮੈਂ ਉਹਨਾਂ ਨੂੰ ਆਖਿਆ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਬੁੱਤ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਬਣਾ ਸਕੇ। ਅਖੰਡ ਪਾਠ ਹੋ ਰਿਹਾ ਸੀ, ਮੈਨੂੰ ਪਿਆਸ ਲੱਗੀ, ਘਰ ਵਿੱਚ ਪਾਣੀ ਖਤਮ ਹੋ ਗਿਆ ਸੀ। ਮੈਂ ਕੁੰਭ ਦੇ ਵਿੱਚੋਂ ਗਲਾਸ ਪਾਣੀ ਦਾ ਕੱਢ ਕੇ ਪੀ ਲਿਆ। ਘਰ ਵਾਲੇ ਕਹਿੰਦੇ ਪਾਠ ਦਾ ਖੰਡਨ ਹੋ ਗਿਆ। ਬਸ ਮੈਂ ਕਾਫਰ ਹੋ ਗਿਆ, ਮੈਂ ਕਾਫਰ ਹੋ ਗਿਆ। 9041607959। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।